ਕਿ ਇੱਕ ਬਹਿਮਨ ਦਵਾਨਾ ਪਿੰਡ ਹੈ ਜਿਹੜਾ ਆਪਣੇ ਸਦਰ ਬਟਿੰਡਾ ਦੀ ਹਦੂਦ ਦੇ ਅੰਦਰ ਆਉਂਦਾ ਹੈਗਾ ਉੱਥੇ 23 ਅੱਠ ਨੂੰ ਜਿਹੜਾ ਉਹਦੇ ਖੇਤ ਆ ਉੱਥੇ ਇੱਕ ਮੋਟਰ ਦੇ ਜਿਹੜਾ ਡੱਗ ਹੈ ਉਹਦੇ ਵਿੱਚ ਇੱਕ ਮੇਲ ਬੰਦੇ ਦੀ ਜਾਨਕੀ ਪੁਰਸ਼ ਦੀ ਇੱਕ ਲਾਸ਼ ਮਿਲੀ ਸੀ ਤੇ ਜਿਹੜਾ ਮ੍ਰਿਤਕ ਹੈਗਾ ਉਹਦਾ ਨਾਮ ਹੈਗਾ ਗੁਰਪਾਲ ਸਿੰਘ ਉਰਫ ਗੌਰਵ ਤਾਂ ਅਸੀਂ ਉਸ ਦੇ ਜਿਹੜਾ ਫਾਦਲ ਦੀ ਇੰਜਰੀ ਸੀ ਬਾਡੀ ਤੇ ਵਿਜੀਬਲ ਇੰਜਰੀਜ਼ ਸਨ ਜਾਨੀ ਕਿ ਜਿੱਦਾਂ ਕਿ ਪੇਟ ਤੇ neck ਤੇ ਇਦਾਂ ਲੱਗਦਾ ਜਿੱਦਾਂ ਹੈ ਨਾ ਕਤਲ ਕਰਕੇ ਕਿਸੇ ਨੇ ਉੱਥੇ ਕਤਲ ਕੀਤਾ ਹੋਵੇ ਤਾਂ ਉਹ ਸੀ ਉਸ ਦੇ ਮ੍ਰਿਤਕ ਦੇ ਫਾਦਰ ਜਿਹੜਾ ਸੁਰਿੰਦਰ ਸਿੰਘ ਹੈਗਾ ਇੱਕ ਉਸੇ ਪਿੰਡ ਦਾ ਕਲੋਨੀਆਂ ਪੈਂਦੀਆਂ ਨੇ ਕਲੋਨੀਆਂ ਦੀਆਂ ਬੰਨ ਦਵਾਨੇ ਦੀਆਂ ਉਹਨਾਂ ਦੇ ਬਿਆਨਾਂ ਤੇ ਆਪਾਂ ਇੱਕ 185 ਨੰਬਰ ਮੁਕੱਦਮਾ ਜਿਹੜਾ ਹੈਗਾ 17/302 ਦੀ ਧਾਰਾ IPC ਦੀ ਦਿੱਤੀ ਕਿਸਨਾ ਤਰ੍ਹਾਂ ਹੈ ਨਾਂ ਨੂੰ ਵਿਅਕਤੀਆਂ ਤੇ ਅਗੇਂਸਟ ਦਰਜ ਕੀਤਾ ਸੀ ਤਾਂ ਜਿਹਦੀ ਤਫਤੀਸ਼ ਦੌਰਾਨ ਸਾਨੂੰ ਫਿਰ ਪਤਾ ਲੱਗਾ ਕਿ ਜਿਹੜੇ ਇਹਦਾ ਹੀ ਦੋਸਤ ਸੀ ਇੱਕ ਮ੍ਰਿਤਕ ਦਾ ਨਾਮਦੇਵ ਉਸੇ ਪਿੰਡ ਦਾ ਸੀ ਇਹਨਾਂ ਦਾ ਗੁਆਂਢੀ ਸੀ ਉਹਨੇ ਹੀ ਇਹਦਾ ਕਤਲ ਕੀਤਾ ਆ ਆਪਦੀ ਉਹਦੀ ਜਿਹੜੀ ਕਾਰ ਵਾਲੀ ਹੈਗੀ ਆ ਨਾਮਦੇਵ ਦੀ ਉਹ ਵੀ ਵਿੱਚ ਦੇ ਸ਼ਾਮਲ ਹੈਗੀ ਆ ਵਜਾ ਇਹ ਬਣੀ ਕਿ ਜਿਹੜਾ ਮ੍ਰਿਤਕ ਹੈਗਾ ਉਹਦੀ ਨਾਮਦੇਵ ਦੀ ਕਾਰ ਵਾਲੀ ਤੇ ਅਕਿਊਜ਼ ਦੀ ਕਾਰ ਵਾਲੀ ਤੇ ਮਾੜੀ ਅੱਖ ਰੱਖਦਾ ਸੀ ਉਸ ਨਾਲ ਜਾਨੀ ਕਿ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਸੀ ਉਹਨੂੰ ਉਹਨੇ ਵਰਜਿਆ ਵੀ ਸੀ ਨਾਮਦੇਵ ਨੇ ਕਿ ਸਾਡੇ ਘਰੇ ਨਾ ਆਇਆ ਕਰ ਬਟ ਫਿਰ ਵੀ ਹੋ ਜਾਂਦਾ ਸੀ ਸੋ ਇਸ ਦੇ ਚੱਲਦੇ ਉਹਨਾਂ ਨੇ ਫਿਰ ਇਹਦਾ ਕਤਲ ਕੀਤਾ ਅਸੀਂ ਦੋਵੇਂ ਜਿਹੜੇ ਹੈਗੇ ਅਕਿਊਜ਼ਡ ਅਰੈਸਟ ਕਰ ਲਏ ਨੇ ਤੇ ਜਿਹੜਾ ਮਰਡਰ ਵੈਪਨ ਹੈਗਾ ਜਿੱਦਾਂ ਜਿਹਦਣਾ ਉਹਨਾਂ ਨੇ ਛਾਪ ਇੰਜੀ ਜਿਹੜੀਆਂ ਆਈਆਂ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ ਤੇ ਚੁੰਨੀ ਵੀ ਇੱਕ ਰਿਕਵਰ ਕੀਤੀ ਹੈਗੀ ਹੈ ਕਿਉਂਕਿ ਜੋ ਇਹਨਾਂ ਨੇ ਨਾ ਜੀ ਜਿਹੜੀ ਹੈਗੀ ਲੇਡੀ ਹੈ ਜਦੋਂ ਇਹਦੇ ਘਰ ਆ ਲੈਨੇ ਵਗੈਰਾ ਨੇ ਇਹ ਦਾ ਇੱਥੇ ਨਹੀਂ ਸੱਟਾਂ ਮਾਰੀਆਂ ਹੈਗੀਆਂ ਤੇ ਵੀ ਲੇਡੀ ਹੈਗੀ ਹੈ ਇਹ ਨਹੀਂ ਵੀ ਉਹਦਾ ਕੁਝ ਕੀਤੇ ਜੀ ਸੋ ਦੋਹਾਈ ਜਿਹੜੇ ਆਪਣੇ ਚੀਜ਼ਾਂ ਹੈ ਬਰਾਮਦ ਹੋਈਆਂ ਨੇ। ਤਾਂ ਕਿ ਅੱਜ ਉਹਨਾਂ ਨੂੰ ਜੱਜ ਸਾਹਿਬ ਨੂੰ ਦੇ ਪੇਸ਼ ਕਰਕੇ ਤੇ ਉਹਨਾਂ ਰਿਮਾਂਡ ਲੈ ਕੇ ਬਾਕੀ ਫਰਦਰ ਪੁੱਛਗਿੱਛ ਕਰਾਂਗੇ। ਇਹ ਕਦੋਂ ਕਿਤਾ ਕਸੂ ਕਰੇ ਕਹਿੰਦਾ ਕਹਿੰਦਾ ਨਹੀਂ ਨਹੀਂ ਜਿੱਥੇ ਬੋਡੀ ਮਿਲੀ ਉੱਥੇ ਹੀ ਹੋਈ। ਹੋਰ ਵੀ ਕਿਸੇ ਦੇ ਇਨਵੋਲਵਮੈਂਟ ਐ ਇਸ 'ਚ? ਨਹੀਂ ਇਹ ਦੋਆ ਮੀਆਂ ਬੀਬੀ ਦੀ ਹੈ। ਜੱਖੂ ਕਿਨੇ ਮਾਰੇ ਐ? ਨਾਮਦੇਵ ਨੇ ਮਾਰੇ ਜੱਖੂ। ਜੀ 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 ਬਿਲਕੁਲ। ਤੇ ਪਤਨੇ ਦੇ ਵੀ ਜੱਖੂ ਮਾਰੇ ਕਲੇਰ ਕੋਟੇ ਐ। ਨਾਮਦੇਵ। ਇਹ ਮੈਂ ਟਿਕਮੰਡਾ ਲਈ ਦਿੱਤਾ ਯਾ ਇਹੇ ਕੀ ਕੰਮ ਕਰਦਾ ਸੀ ਸਾਰੇ ਇਹ ਨਹੀਂ ਕੁਝ ਦਿਨ ਪਹਿਨ ਸਾਲ ਖੋ ਗਿਆ ਸਾਲ ਸਵਾ ਸਾਲ ਪਹਿਲਾਂ ਇਹ ਵੈਸੇ ਤਾਂ ਦਿਹਾੜੀਦਾਰ ਹੀ ਬੰਦੇ ਨੇ ਹੈਗੇ ਇਹਦੇ ਤੇ ਵੀ ਇੱਕ ਪਰਚਾ ਹੈਗਾ ਮਰਡਰ ਦਾ ਸਦਰ ਬਠਿੰਡੇ ਥਾਣੇ ਆ ਸਾਲ ਸਵਾ ਸਾਲ ਪਹਿਲਾਂ ਹੀ ਇਹ ਰੈਗੂਲਰ ਬੇਲ ਤੇ ਆਇਆ ਹੈਗਾ ਸੀ ਤੇ ਜਿਹੜਾ ਦੋਸ਼ੀ ਹੈਗਾ ਇਹਦੇ ਤੇ ਵੀ ਛੇਕ ਪਰਚੇ ਹੈਗੇ ਆ ਬਠਿੰਡੇ ਦੇ ਲਗ ਲਗ ਥਾਣਿਆਂ ਚ ਅਸਵੀਰ ਸਾਹਿਬ ਜੀ ਦੱਸਿਆ ਮੈਂ ਵੀ ਉਹਦਾ ਮਾਰਕ ਦੱਸਿਓ ਕਰਾਈ ਤੇ ਇਹ ਜਿਹੜਾ ਮਾਰੇ ਦੰਨ ਨੇ ਛੇੜਿਆ ਉਹਨੇ ਕੋਈ ਕੰਪਲੀਟ ਵੀ ਨਹੀਂ ਹੁਣ ਕਹਿੰਦੇ ਰੇਂਜਰ ਵਾਲੀ ਬੋਲ ਕੇ ਇਦਾਂ ਕਰਦਾ ਪੁਣੀ ਉਹਨਾਂ ਨੇ ਅਜੇ ਤਾਈਂ ਦੇਖੋ ਜੀ ਅੱਜ ਹੁਣ ਆਪਣੇ ਕੋਲ ਕੋਈ ਵੀ ਨਾ ਲੱਗੇ ਜਿੰਨੀ ਤੱਕ ਸਮਝ ਨਹੀਂ ਇੰਟਰੀਅਰ ਵਾਲੇ ਵੀ ਕੋਈ ਕੰਪਲੀਟ ਨਹੀਂ ਹੈ ਸਮਝੋ ਬਟ ਸਟਿਲ ਆਪਾਂ ਉਹਨੇ ਚੈੱਕ ਕਰ ਲਾਂਗੇ ਤੇ ਬਟ ਉਹਨੇ ਆਪ ਆਪਣੇ ਲੈਵਲ ਤੇ ਹੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਜਿਹੜਾ ਕਿ ਉਹ ਨਹੀਂ ਸਮਝਿਆ ਕਿੰਨੇ ਵੀ ਦੀ ਕਰਨਾ ਸਕੇ ਉਹਨਾਂ ਨੇ ਮਰਡਰ ਕੀਤਾ ਸੀ ਸ਼ਾਮ ਦੀ ਦਾ ਆਪ ਦੀ ਬਿਲਕੁਲ ਸ਼ਾਮ ਦੀ ਦੁਪਹਿਰ ਸੂਪਰ ਰੈਡੀ ਕਰਨਾ ਹੈ ਜੀ ਹਾਂ ਆਪਾਂ ਨੂੰ ਜਦੋਂ ਬੋਡੀ ਮਿਲੀ ਉਦੋਂ ਥੋੜੀ ਚਿਰ ਪਹਿਲਾਂ ਹੀ ਹੋਇਆ ਸੀ 12 ਹਾਂਜੀ ਇੱਕ ਲੇਕ ਕਿ ਮੈਂ ਹਾਂਜੀ ਨਾਲ ਲੇ ਕੇ ਇਸ ਨਾਲ ਉਹਨੂੰ ਲੈ ਕੇ ਆਈ ਸੀ ਕਿਉਂਕਿ ਇਹ ਗਵਾਂਡੀ ਸੀ ਇੱਕ ਤਰ੍ਹਾਂ ਦਾ ਦੋਸਤ ਵੀ ਸੀ ਬਹਾਨਾ ਤਾਂ ਉਹ ਲੈ ਆਂਦੇ ਨੇ ਹਾਂ ਹਾਂ ਬਹਾਨਾ ਬਣਾ ਕੇ ਲਿਆ ਕੀ ਬਹਾਨਾ ਬਣਾ ਬਹਾਨਾ ਐਗਜੈਕਟ ਸਾਰਾ ਕੁਝ ਮੈਂ ਜਿੱਦ ਤੱਕ ਨੇ ਡਿਟੇਲਸ ਨਹੀਂ ਐਸੀ ਜਿੱਦਾਂ ਤੁਹਾਨੂੰ ਪਹਿਲਾਂ ਵੀ ਬੇਦੀ ਕੀਤੀ ਦੱਸ ਸਕਦੇ ਬਟ ਬਹਾਨਾ ਬਣਾ ਕੇ ਜਿੱਦਾਂ ਗਵਾਂਡੀ ਸੀ ਦੋਸਤ ਵੀ ਸੀ ਤੇ ਫਿਰ ਉਹ ਬਹਾਨਾ ਬਣਾ ਕੇ ਨਾਲ ਲੈ ਆਇਆ ਸਾਰਾ ਸਾਰਾ ਸੋ ਉਹਨੇ ਕੋਈ ਸਬੂਤ ਦੱਸਿਆ ਕਿਉਂਕਿ ਨਾ ਪੰਚਾਇਤ ਕੋਲੇ ਨਾ ਪੁਲਿਸ ਕੋਲੇ ਕੰਪਲੀਟ ਕੀਤੀ ਕਿ ਹੋਰ ਵੀ ਕਾਰਨ ਹੋ ਸਕਦਾ ਉਸ ਨੂੰ ਸੰਧਾਲੇ ਜਾ ਕੇ ਕਿਦਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ ਜੀ ਕਿ ਬੰਦੇ ਹਨ ਫੜੇ ਨੇ ਹੁਣ ਤੇ ਆਪਾਂ ਅੱਜ ਜੱਜ ਸਾਹਿਬ ਤੋਂ ਉਹਨਾਂ ਨਰਮਾਂਡ ਲਵਾਂਗੇ ਤੇ ਹੁਣ ਉਹਨਾਂ ਦੀ ਹੋਰ ਵੀ ਗਹਿਰਾਈ ਨਾਲ ਪੁੱਛ ਪੜਤਾਲ ਕਰਾਂਗੇ ਤੇ ਕੋਈ ਹੋਰ ਵੀ ਕਾਰਨ ਹੋਵੇ ਉਹ ਵੀ ਸਾਹਮਣੇ ਆ ਜਾਏਗਾ ਜਿਵੇਂ ਸਰ ਇੱਕ ਤਮਾਸ਼ਾ ਇੱਥੇ ਲੱਗਦਾ ਹੈ ਇਹ ਉਹਦੇ ਪੇਰੇ ਤੋਂ ਇੱਕ ਦਸਤਾਨੀ ਵੀ ਤੁਹਾਡਾ ਬੇਟਾ ਇਸ ਤਰ੍ਹਾਂ ਦੀ ਹਰਕਤ ਕਰ ਰਿਹਾ ਹੈ ਇਹ ਜੀ ਜੋ ਹਜੇ ਤਾਈ ਮੋਡਲ ਆ ਸਾਨੂੰ ਉਹਨੇ ਪੁੱਛ ਪੜਤਾਲ ਤੇ ਪਤਾ ਲੱਗਾ ਉਹ ਹੀ ਤੁਹਾਡੇ ਨਾਲ ਸ਼ੇਅਰ ਕੀਤਾ ਹੈ ਬਾਕੀ ਜਿੱਦਾਂ ਫਿਰ ਮੈਂ ਤੁਹਾਨੂੰ ਕਹਿ ਰਹੇ ਹਾਂਗੇ ਉਹਨਾਂ ਪਰਮਾਨਡ ਲਾਂਗੇ ਫਿਰ ਪਤਾ ਕਰਾਂਗੇ ਸਾਰਾ